ਕੀ ਕਹਿਣਾ ਚਾਹੋਗੇ ਅੱਜ?
ਅੱਜ ਮਹਾਰਾਜਾ ਜੰਗ ਸਿੰਘ ਗੁਰਦੁਆਰਾ ਸਾਹਿਬ ਦੇ ਵਿੱਚ ਸਿੱਖੀ ਜੋਤ ਦਾ ਕੀ ਕੀਤਾ ਗਿਆ, ਕੀ ਕਹੋਗੇ?
ਅੱਜ ਮਹਾਰਾਜ ਜੰਗ ਸਿੰਘ ਦਾ ਇੱਕ ਸੌ ਛੱਤੀਵਾਂ ਆਗਮਨ ਪੁਰਬ ਜਨਮ ਦਿਹਾੜਾ ਮਨਾਇਆ ਗਿਆ। ਉਸ ਦੇ ਸੰਬੰਧ ਵਿੱਚ ਜੋ ਪਰਸੋਂ ਤੋਂ ਲੈ ਕੇ ਇਹ ਮੇਲੇ ਪ੍ਰਾਰੰਭ ਹੋਏ ਸਨ, ਸ੍ਰੀ ਅਖੰਡ ਪਾਠ ਪ੍ਰਕਾਸ਼ ਹੋਏ ਸਨ, ਸਹਿਜ ਪਾਠ ਚੱਲ ਰਹੇ ਸਨ। ਅੱਜ ਸਵੇਰ ਤੋਂ ਅੰਮ੍ਰਿਤ ਵੇਲੇ ਆਸਾ ਦੀ ਵਾਰ ਦੇ ਕੀਰਤਨ ਗਾਇਨ ਕੀਤੇ ਗਏ। ਉਸ ਤੋਂ ਉਪਰੰਤ ਦੀਵਾਨਾਂ ਦੀ ਪ੍ਰਾਰੰਭਤਾ ਹੋਈ। ਉਸ ਤੋਂ ਬਾਅਦ ਸ੍ਰੀ ਸਹਿਜ ਪਾ- ਸ੍ਰੀ ਅਖੰਡ ਪਾਠਾਂ ਦੇ ਭੋਗ ਪਾਏ ਗਏ। ਉਸ ਤੋਂ ਉਪਰੰਤ ਹੁਣ ਸਹਿਜ ਅ, ਖੁੱਲ੍ਹੇ ਦਰਬਾਰ ਵਿੱਚ, ਦੀਵਾਨ ਹਾਲ ਵਿੱਚ ਸ੍ਰੀ ਅਖੰਡ ਸਹਿਜ ਪਾਠਾਂ ਦੇ ਭੋਗ ਪਾਏ ਗਏ ਹਨ, ਮਹਾਰਾਜ ਜੰਗ ਸਿੰਘ ਦੇ ਆਗਮਨ ਪੁਰਬ ਦੀ ਖੁਸ਼ੀ ਵਿੱਚ।
ਸਤਿਗੁਰੂ ਦਿਆਲ ਸਿੰਘ ਜੀ ਸਾਹਿਬ ਥਾਈ ਹੋਏ ਸਹਾਇ ਹੋਏ ਸਹਾਇ। ਜੋਤ ਕਾ ਜਾਮਾ ਸ੍ਰੀ ਗੁਰੂ ਹਰੀ ਸਿੰਘ ਜੀ ਸਿਮਰਿਆ ਟੁੱਟੀ ਸਿੱਖੀ ਲਈ ਮਿਲਾਏ। ਵੱਡੇ ਪ੍ਰਤਾਪ ਵਾਲੇ ਨਾਲ ਪ੍ਰਤਾਪੀ ਸ੍ਰੀ ਗੁਰੂ ਪ੍ਰਤਾਪ ਸਿੰਘ ਸਾਹਿਬ ਸਿੰਘ ਜੀ ਕਲਯੁਗ ਵਿੱਚ ਸੁੱਚ ਸੋਤ ਨਾਮ ਬਾਣੀ ਦਾ ਪ੍ਰਵਾਹ ਦਿਆ ਚਲਾਏ। ਮਹਾ ਤਪਸਵੀ, ਮਹਾ ਤਿਆਗੀ, ਪਰਉਪਕਾਰੀ, ਦੀਨ ਦਿਆਲ, ਦਰਗਾਹ ਦੇ ਭੰਡਾਰਿਆਂ ਦਿੱਤੀਆਂ ਸਿੱਧੀਆਂ ਦੇ ਮਾਲਕ, ਜੰਗਾਂ ਦੇ ਨਿਹਕਲੰਕ ਅਵਤਾਰ ਧੰਨ ਧੰਨ ਮਹਾਰਾਜ ਜੰਗ ਸਿੰਘ ਜੀ, ਆਪ ਜੀ ਦੇ ਪਵਿੱਤਰ ਨਾਮ ਦਾ ਸਿਮਰਨ ਕੀਤਿਆਂ ਜਨਮ ਮਰਨ ਤੋਂ ਕਟਿਆ ਜਾਏ। ਮਿਹਰਬਾਨ ਸ੍ਰੀ ਗੁਰੂ ਜਗਜੀਤ ਸਿੰਘ ਜੀ, ਤੇਰੀ ਮਹਿਮਾ ਕਹੀ ਨਾ ਜਾਏ।
ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਦੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਨਿਵਾਰ। ਹਰਿ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਹੋ ਜਾਹੀ ਕੁਲ ਤੇ ਪ੍ਰਗਟ ਹੋਏ, ਤਾਹੀ ਕੁਲ ਕੋ ਨਾਮ। ਪੁਨ ਦਸ ਵੇਦ ਕੋ ਮੇਰੀ ਹੈ ਪ੍ਰਣਾਮ। ਧੰਨ ਧੰਨ ਹਮਾਰੇ ਭਾਗ, ਤੂੰ ਘਰ ਆਇਆ ਪਿਰ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ।
ਧੰਨ ਹਮਾਰੇ ਭਾਗ, ਘਰ ਆਇਆ ਪਿੜ ਮੇਰਾ।
ਆਵੋ ਸੱਜਣਾ, ਹੋ ਦੇਖਾ ਦਰਸ਼ਨ ਤੇਰਾ ਰਾਮ, ਤੇਰਾ ਰਾਮ, ਤੇਰਾ ਰਾਮ, ਤੇਰਾ ਰਾਮ।